ਪੰਜ ਚਾਰ ਦਿਨ ਤੋਂ ਨਾ ਹੀ ਜਾਣ ਦੇਣਾ।
ਅੰਦਰ ਵਾਲੀ ਗਰਮੀ ਆ ਭਾਈ, ਅੰਦਰ ਦੀ ਵੀ ਇੱਕ ਕੋਟੋ ਪੱਖਾ ਹੈਗਾ, ਤੂੰ ਦੀ ਕੰਮ ਗਰਮ ਕਰ ਬੜਾ ਦੂਰ ਕਰਕੇ ਲਾ ਜੀ।
ਬਾਰਗਾ ਬੁਰਗਾ ਖੋਲ ਦੇ ਨਿਰਮਲ ਸਾਰੀਆਂ। ਆਹ ਬਾਰਗਾ ਵੀ ਖੋਲ ਦੇ, ਹਵਾ ਪਈ ਉਧਰੋਂ।
ਹੁਣ ਹੌਲੀ ਕਰਾਂ।
ਹੁਣ ਨਾ ਇੰਪੋਰਟੈਂਟ ਤੋਂ ਬਾਅਦ ਚ।
ਉਹੀ ਤਾਂ ਗੱਲ ਹੈ। ਇੱਥੋਂ ਕੱਲ ਰਾਜੂ ਕਪੂਰਥਲਾ ਫੋਟੋ ਸਾਰਾ ਗਰੁੱਪ ਆ ਜਾਂਦਾ।
ਨਹੀਂ, ਆਪਾਂ ਨੂੰ ਨਹੀਂ ਜਾਣਦੇ, ਇੱਥੇ ਹੀ ਰਹਿੰਦਾ ਪਿੰਡ।
ਫਿਰ ਮੈਂ ਲੈ ਜਾਣਾ ਤੁਹਾਨੂੰ ਆਪੇ।
ਸਰ, ਕੀ ਮਾਮਲਾ ਹੈ ਸਰ, ਕੀ ਹੈ?
ਇੱਥੇ ਪਿੰਡ ਜੀਵਨ ਸਿੰਘ ਵਾਲਾ ਵਿਖੇ ਦੋ ਜਣਿਆਂ ਦਾ ਪਿਓ ਪੁੱਤ ਦਾ ਕਤਲ ਹੋ ਗਿਆ ਹੈਗਾ। ਉਹਦੇ ਵਾਸਤੇ ਅਸੀਂ ਇਨਵੈਸਟੀਗੇਸ਼ਨ ਲਈ ਆਏ ਸੀਗੇ। ਇਨਵੈਸਟੀਗੇਸ਼ਨ ਤੋਂ ਪਤਾ ਲੱਗ ਰਿਹਾ ਹੈਗਾ ਵੀ ਇੱਕ ਕਤੂਰੇ ਮਗਰ ਇਹ ਲੜਾਈ ਹੋਈ ਸੀ ਤੇ ਉਸ ਤੋਂ ਬਾਅਦ ਦੋ ਜਣਿਆਂ ਨੇ ਆਪਣੀ ਜਾਨ ਗਵਾ ਦਿੱਤੀ ਹੈਗੀ ਹੈ। ਜਿਹੜੇ ਦੋਸ਼ੀ ਨੇ, ਉਹਨਾਂ ਦੀ ਭਾਲ ਜਾਰੀ ਹੈਗੀ ਹੈ। ਇਹਨਾਂ ਨੇ ਕੁਝ ਨਾਮ ਦੱਸੇ ਨੇ, ਸਾਡੇ ਕੋਲ ਕਲੂ ਨੇ, ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ ਤੇ ਜਲਦੀ ਤੋਂ ਜਲਦੀ ਉਹ ਦੋਸ਼ੀ ਅਸੀਂ ਫੜ ਲਾਂਗੇ।
ਮੇਰਾ ਨਾਮ ਬਲਜੀਤ ਸਿੰਘ ਜੀ।
ਕੀ ਲੱਗਦਾ ਤੁਹਾਡੇ ਜਿਹਨਾਂ ਡੈਥ?
ਇਹ ਮੇਰੇ ਜੀਜਾ ਜੀ ਸੀਗੇ ਜੀ ਤੇ ਉਹ ਉਹਨਾਂ ਦੇ ਡੈਡੀ ਸੀਗੇ, ਫਾਦਰ ਸਾਹਿਬ ਸੀ ਮੰਨ ਲਓ ਜੀਜਾ ਜੀ ਦੇ।
ਕੀ ਗੱਲ, ਕੀ ਘਟਨਾ ਕਿਵੇਂ ਵਾਪਰੀ ਹੈ, ਕਿਵੇਂ ਹੋਈ?
ਗੱਲ ਤਾਂ ਜੀ ਕੁਝ ਵੀ ਨਹੀਂ ਹੋਈ ਵੀ ਮੰਨ ਲਓ ਕੋਈ ਕੁੱਤਾ ਪਿੰਡ ਚੋਂ ਲੈਤਾ ਸੀਗਾ ਤੇ ਜਿਹੜੇ ਬੰਦੇ ਨੇ ਕੁੱਤਾ ਦਿੱਤਾ ਸੀਗਾ ਜੀ, ਉਹ ਨਾਲੇ ਤਾਂ ਇਹਨਾਂ ਨੂੰ ਦਿੱਤਾ ਉਹਨੇ ਕਤੂਰਾ ਆ ਜੀ ਉਹ, ਤੇ ਨਾਲੇ ਜਿਹੜੇ ਬੰਦੇ ਇਹਨਾਂ ਦੇ ਸੱਟਾਂ ਮਾਰ ਕੇ ਗਏ ਸੀਗੇ ਜੀ, ਮੰਨ ਲਓ ਮਾਰ ਕੇ ਗਏ ਨੇ, ਨਾਲੇ ਉਹਨਾਂ ਨੂੰ ਹਾਂ ਕਰਤੀ। ਉਹ ਬੰਦੇ ਇਹਨਾਂ ਨੂੰ ਦਿਨੇ ਕਹਿੰਦੇ ਵੀ ਅਸੀਂ ਕਤੂਰਾ ਲੈ ਕੇ ਜਾਵਾਂਗੇ। ਇਹ ਕਹਿੰਦੇ ਵੀ ਸਾਨੂੰ ਤਾਂ ਉਹਨਾਂ ਨੇ ਦਿੱਤਾ ਹੋਇਆ ਹੈਗਾ ਕਤੂਰਾ ਜੀ, ਹਨਾ। ਤੇ ਵੀ ਬਸ ਉਹ ਨਸ਼ੇੜੀ ਬੰਦੇ ਸੀਗੇ ਜੀ, 7-8 ਜਾਣੇ ਮੇਰੇ ਖਿਆਲ। ਤੇ ਬਸ ਸ਼ਾਮ ਨੂੰ 8:30 ਵਜੇ ਜੀ ਮੰਨ ਲਓ ਦਾਣਾ ਮੰਡੀ ਚ ਆਏ ਪਹਿਲਾਂ, ਦਾਣਾ ਮੰਡੀ ਚੋਂ ਘਰੇ ਆ ਗਏ ਜੀ। ਘਰੇ ਆ ਕੇ ਤੇ ਬਸ ਕੰਧਾਂ ਕੁੰਧਾਂ ਟੱਪ ਕੇ ਜੀ ਤੇ ਬਾਹਰ ਕੱਢ ਕੇ ਇਹਨਾਂ ਦੇ ਸੱਟਾਂ ਸੁੱਟਾਂ ਮਾਰ ਗਏ ਜੀ। ਸੱਟਾਂ ਮੰਨ ਲਓ ਜ਼ਿਆਦਾਤਰ ਸਿਰ 'ਚ ਹੀ ਲਾਈਆਂ ਜੀ ਸੱਟਾਂ ਉਹਨਾਂ ਨੇ।
ਕਿਹਦੇ ਕਿਹਦੇ ਮਾਰੀਆਂ ਹੈਗੀਆਂ ਸੱਟਾਂ?
ਸੱਟਾਂ ਇੱਕ ਤਾਂ ਮੰਨ ਲਓ ਬਾਈ ਦੇ ਲੱਗ ਗਈਆਂ ਜੀ, ਜਿਹੜਾ ਜੀਜਾ ਬਾਈ ਅਮਰੀਕ ਸਿੰਘ ਜੀ, ਇੱਕ ਉਹਨਾਂ ਦੇ ਡੈਡੀ ਜੀ ਸਰਦਾਰ ਮੰਦਰ ਸਿੰਘ ਜੀ, ਉਹਨਾਂ ਦੇ ਲੱਗ ਗਈ।
ਤੇ ਮਾਤਾ ਵੀ ਜ਼ਖਮੀ ਹੋਈ ਹੈ?
ਹਾਂਜੀ, ਮਾਤਾ ਵੀ ਜ਼ਖਮੀ ਹੈ। ਜਦੋਂ ਬੱਚੇ ਦੇ ਮਾਰਨ ਲੱਗੇ ਛੋਟੇ ਦੇ ਜੀ, ਤੇ ਉਹ ਮਾਤਾ ਕੋਲੇ ਖੜੇ ਸੀਗੇ, ਮਾਤਾ ਨੇ ਬੱਚਾ ਖਿੱਚ ਲਿਆ ਜੀ ਤੇ ਉਹਨਾਂ ਦੀ ਬਾਂਹ ਤੇ ਲੱਗ ਗਈ ਜੀ ਸੱਟ।
ਪਹਿਲਾਂ ਕੋਈ ਰੰਜਿਸ਼ ਨਹੀਂ ਸੀ?
ਨਹੀਂ, ਵੈਸੇ ਤਾਂ ਕੋਈ ਰੰਜਿਸ਼ ਨਹੀਂ ਸੀਗੀ ਜੀ ਇਹ। ਵੈਸੇ ਕਾਰਨ ਇਹ ਜ਼ਿਆਦਾ ਵੀ ਮੰਨ ਲਓ ਜਿਹੜਾ ਉਹ ਕੁੱਤੇ ਵਾਲਾ ਜਿਹਨੇ ਕੁੱਤਾ ਦਿੱਤਾ ਸੀ, ਉਹਨਾਂ ਨੇ ਦੋਵਾਂ ਨੇ ਕਹਿ ਰੱਖਿਆ, ਮੰਨ ਲਓ ਉੱਧਰ ਵੀ ਆਖੀ ਗਿਆ, ਇੱਧਰ ਵੀ ਆਖੀ ਗਿਆ ਉਹ। ਮੰਨ ਲਓ ਹੋ ਸਕਦਾ ਵੀ ਉਹਦੇ ਕਾਰਨ ਹੀ।
ਕੀ ਮੰਗ ਕੀ ਹੈਗੀ ਤੁਹਾਡੀ?
ਮੰਗ ਤਾਂ ਇਹੀ ਹੈ, ਇਨਸਾਫ ਹੀ ਹੈ ਜੀ। ਮੰਨ ਲਓ ਨਸ਼ੇੜੀ ਬੰਦੇ ਸਾਰੇ ਪਿੰਡ ਨੂੰ ਤੰਗ ਕਰ ਰੱਖਿਆ ਉਹਨਾਂ ਨੇ। ਗਵਰਨਮੈਂਟ ਤੋਂ ਇਹੀ ਮੰਗ ਹੈ ਜੀ, ਹੋ ਸਕਦਾ ਉਹਨਾਂ ਨੂੰ ਸਜ਼ਾ ਬਹੁਤ ਸਖਤ ਤੋਂ ਸਖਤ ਦਿੱਤੀ ਜਾਵੇ। ਬਾਕੀ ਸਾਰਾ ਪਿੰਡ ਗਵਾਹ ਹੈ ਜੀ, ਇਹਨਾਂ ਨੂੰ ਪੁੱਛ ਲਓ ਵੀ ਕੀ ਕਹਿੰਦਾ ਪਿੰਡ ਉਹਨਾਂ ਦੇ ਬਾਰੇ।
ਵੀ ਤੁਸੀਂ ਕਤੂਰਾ ਲਿਆਓ, ਇਹ ਮੁੰਡੇ ਨੂੰ ਕਹਤਾ ਵੀ ਤੂੰ ਦੇ ਦੇ।
ਦੇਈ ਨਾ।
ਵੀ ਦੇਈ ਨਾ।
ਇਹਨੂੰ ਇਹ ਕਹਤਾ ਵੀ ਦਿਓ।
ਵੀ ਦੇਈ ਨਾ।
ਮੈਂ ਹਾਂ, ਉਹਨਾਂ ਨੇ ਕਹਿੰਦਾ ਵੀ
ਇਹਨੂੰ ਤਾਂ ਕਹਤਾ ਦਈ ਨਾ।
ਉਧਰੋਂ ਭੇਜ ਤੇ, ਉਧਰੋਂ ਭੇਜ ਤੇ।
ਉਹਨਾਂ ਨੇ ਕਹਿੰਦਾ ਵੀ ਤੁਸੀਂ ਕਤੂਰਾ ਲੈ ਆਓ ਜੀ।
ਇਹ ਆਈ ਤਾਂ ਹੋਰ ਕਿਸੇ ਤੋਂ।
ਆ ਗਏ ਫੋਟੋ? ਉਹਨਾਂ ਹੌਲੀ ਕਰਾਂ।
ਹੁਣ ਨਾ ਇੰਪੋਰਟੈਂਟ ਤੋਂ ਬਾਅਦ ਚ।
ਉਹੀ ਤਾਂ ਗੱਲ ਹੈ। ਇੱਥੋਂ ਕੱਲ ਰਾਜੂ ਕਪੂਰਥਲਾ ਫੋਟੋ ਸਾਰਾ ਗਰੁੱਪ ਆ ਜਾਂਦਾ।
ਜੀ ਮੰਨ ਲਓ। ਉਹ ਕਿੱਥੇ ਹੈ? ਨਹੀਂ, ਆਪਾਂ ਨੂੰ ਨਹੀਂ ਜਾਣਦੇ, ਇੱਥੇ ਹੀ ਰਹਿੰਦਾ ਜੀ ਪਿੰਡ।
ਫਿਰ ਮੈਂ ਲੈ ਜਾਣਾ ਤੁਹਾਨੂੰ ਆਪੇ।
ਆ ਗਏ ਫੋਟੋ? ਉਹਨਾਂ ਹੌਲੀ ਕਰਾਂ।
ਹੁਣ ਨਾ ਇੰਪੋਰਟੈਂਟ ਤੋਂ ਬਾਅਦ ਚ।
ਉਹੀ ਤਾਂ ਗੱਲ ਹੈ। ਇੱਥੋਂ ਕੱਲ ਰਾਜੂ ਕਪੂਰਥਲਾ ਫੋਟੋ ਸਾਰਾ ਗਰੁੱਪ ਆ ਜਾਂਦਾ। ਕੀ ਹਾਲ ਹੈ ਜੀ?